ਮਿਲਾਨ ਯੂਨੀਵਰਸਿਟੀ ਤੋਂ ਮੈਡੀਕਲ ਖੇਤਰ 'ਚ ਡਾਕਟਰ ਦੀ ਡਿਗਰੀ ਪ੍ਰਾਪਤ ਕਰ ਰੈਨਾ ਰਤੂ ਨੇ ਚਮਕਾਇਆ ਪੰਜਾਬੀਆਂ ਦਾ ਨਾਂ।
ਸਾਨ ਰਾਫਾਏਲੇ ਦੇ ਵਿੱਚ ਸਾਡੇ ਕੋਲ ਦੋ ਆਪਸ਼ਨ ਹੁੰਦੇ ਆ, ਤੁਸੀਂ ਆਪਣੀ ਡਿਗਰੀ ਇੰਗਲਿਸ਼ ਵਿੱਚ ਵੀ ਕਰ ਸਕਦੇ ਹੋ ਜਾਂ ਫਿਰ ਇਟਾਲੀਅਨ ਦੇ ਵਿੱਚ ਵੀ। ਮੈਂ ਇੰਗਲਿਸ਼ ਵਿੱਚ ਕੀਤੀ ਹੈ ਤੇ ਇਸ ਡਿਗਰੀ ਦਾ ਨਾਮ ਹੈਗਾ Medicine and Surgery International M D Program.
ਨਵਾਂ ਸ਼ਹਿਰ ਦੇ ਤਾਜਪੁਰ ਨਾਲ ਸੰਬੰਧਿਤ ਹੈ ਰੈਨਾ ਰਤੂ ਦਾ ਪਿਛੋਕੜ।
ਜੋ ਵੀ ਬੱਚਿਆਂ ਦਾ ਸੁਪਨਾ ਹੈ ਡਾਕਟਰ ਬਣਨ ਦਾ, ਮੈਂ ਇਹੀ ਕਹੂੰਗੀ ਜਿੰਨੀ ਹੋ ਸਕੇ ਉਨੀ ਮਿਹਨਤ ਕਰੋ ਤੇ ਆਪਣੇ ਉੱਪਰ ਭਰੋਸਾ ਰੱਖੋ ਤੇ ਆਪਣੇ ਸੁਪਨੇ ਦੇ ਉੱਪਰ ਵਿਸ਼ਵਾਸ ਕਰੋ। ਜੇ ਤੁਹਾਨੂੰ ਔਖੀ ਵੀ ਆਉਂਦੀ ਹੈ ਤਾਂ ਹਾਰ ਨਾ ਮੰਨੋ। ਪੰਜਾਬੀ ਪੇਰੈਂਟਸ ਨੂੰ ਵੀ ਇਹੀ ਕਹੂੰਗੀ, ਜਿੰਨਾ ਹੋ ਸਕੇ ਉਨਾ ਆਪਣੇ ਬੱਚਿਆਂ ਨੂੰ ਸਪੋਰਟ ਕਰੋ। ਜਿਸ ਲਾਈਨ ਦੇ ਵਿੱਚ ਉਹਨਾਂ ਦਾ ਇੰਟਰਸਟ ਹੈ, ਉਸ ਦੇ ਵਿੱਚ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਕਿ ਉਸ ਲਾਈਨ ਦੇ ਵਿੱਚ ਜਿੰਨਾ ਹੋ ਸਕੇ ਉਨਾ ਉਹ ਵਧੀਆ ਕਰ ਸਕਣ।
ਅਜੋਕੇ ਯੁੱਗ ਵਿੱਚ ਲੜਕੀਆਂ ਲੜਕਿਆਂ ਨਾਲੋਂ ਕਿਸੇ ਪੱਖੋਂ ਵੀ ਘੱਟ ਨਹੀਂ, ਸਗੋਂ ਹਰੇਕ ਖੇਤਰ ਵਿੱਚ ਦ੍ਰਿੜ ਇਰਾਦੇ ਨਾਲ ਲਗਨ ਮਿਹਨਤ ਕਰਕੇ ਅੱਗੇ ਵਧ ਰਹੀਆਂ ਨੇ। ਇਟਲੀ 'ਚ ਮੈਡੀਕਲ ਦੀ ਪ੍ਰੀਖਿਆ ਦੇ ਖੇਤਰ ਵਿੱਚ ਪਹਿਲੇ ਦਰਜੇ ਵਿੱਚ ਮਿਲਾਨ ਯੂਨੀਵਰਸਿਟੀ ਤੋਂ ਡਿਗਰੀ ਪ੍ਰਾਪਤ ਕਰਕੇ ਰੈਨਾ ਰਤੂ ਨੇ ਜਿੱਥੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ, ਉੱਥੇ ਵਿਸ਼ਵ ਪੱਧਰ ਤੇ ਦੇਸ਼ ਦਾ ਨਾਂ ਵੀ ਚਮਕਾਇਆ। ਤਾਜਪੁਰ ਜ਼ਿਲ੍ਹਾ ਨਵਾਂ ਸ਼ਹਿਰ ਵਿੱਚ ਪਿਤਾ ਸ਼੍ਰੀ ਹਰਜਿੰਦਰਪਾਲ ਤੇ ਮਾਤਾ ਸ਼੍ਰੀਮਤੀ ਨਰੇਸ਼ ਕੁਮਾਰੀ ਦੇ ਘਰ ਜਨਮੀ ਰੈਨਾ ਰਤੂ ਨੇ ਮੁੱਢਲੀ ਵਿੱਦਿਆ ਸਰਕਾਰੀ ਪ੍ਰਾਇਮਰੀ ਸਕੂਲ ਤਾਜਪੁਰ ਤੋਂ ਪ੍ਰਾਪਤ ਕੀਤੀ। ਉਸ ਤੋਂ ਉਪਰੰਤ ਪਰਿਵਾਰ ਸਮੇਤ ਇਟਲੀ ਆ ਗਏ, ਕਿਉਂਕਿ ਉਹਨਾਂ ਦੇ ਪਿਤਾ ਜੀ ਇਟਲੀ ਵਿੱਚ ਰਹਿ ਰਹੇ ਸਨ। ਕਰੇਮਾ ਮਿਡਲ ਦੀ ਪ੍ਰੀਖਿਆ ਪਾਸ ਕਰਨ ਉਪਰੰਤ ਉਚੇਰੀ ਸਿੱਖਿਆ ਪ੍ਰਾਪਤ ਕਰਨ ਲਈ ਉਹਨਾਂ ਨੇ ਮਿਲਾਨ ਯੂਨੀਵਰਸਿਟੀ ਵਿੱਚ ਮੈਡੀਕਲ ਡਾਕਟਰ ਸਰਜਰੀ ਦੀ ਪੜ੍ਹਾਈ ਵਿੱਚ ਦਾਖਲਾ ਲੈ ਲਿਆ। ਛੇ ਸਾਲ ਦੇ ਕੋਰਸ ਜਿਸ ਵਿੱਚ ਉਹਨਾਂ ਨੇ ਪਹਿਲੇ ਦਰਜੇ ਵਿੱਚ ਪਾਸ ਕਰਕੇ ਡਾਕਟਰ ਦੀ ਡਿਗਰੀ ਪ੍ਰਾਪਤ ਕੀਤੀ ਹੈ। ਇੱਥੇ ਦੱਸਣਯੋਗ ਹੈ ਕਿ ਉਹਨਾਂ ਦੇ ਦਾਦਾ ਸਰਦਾਰ ਦਰਸ਼ਨ ਸਿੰਘ ਭਾਰਤੀ ਫੌਜ ਵਿੱਚ ਆਪਣੀਆਂ ਸ਼ਾਨਦਾਰ ਸੇਵਾਵਾਂ ਨਿਭਾ ਚੁੱਕੇ ਨੇ। ਉਹਨਾਂ ਦੇ ਨਾਨਾ ਸਵਰਗੀ ਮਾਸਟਰ ਮਲੂਕ ਚੰਦ ਜਾਡਲਾ, ਜੋ ਪ੍ਰਸਿੱਧ ਨਾਟਕਕਾਰ ਸਨ, ਉਹਨਾਂ ਨੇ ਪਾਗਲ ਨਾਟਕ ਕਲਾ ਮੰਚ ਦੀ ਸਥਾਪਨਾ ਕਰਕੇ ਪੰਜਾਬ ਦੇ ਹਰੇਕ ਹਿੱਸੇ ਵਿੱਚ ਨਾਟਕਾਂ ਰਾਹੀਂ ਧਾਰਮਿਕ ਤੇ ਅਧਿਆਤਮਕ ਚੇਤਨਾ ਜਗਾਈ ਹੈ। ਉਹਨਾਂ ਦੇ ਪਿਤਾ ਹਰਜਿੰਦਰਪਾਲ ਨੇ ਆਪਣੀ ਹੋਣਹਾਰ ਬੇਟੀ ਦੀ ਵਿਲੱਖਣ ਪ੍ਰਾਪਤੀ ਤੇ ਮਾਣ ਕਰਦਿਆਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਡਾਕਟਰ ਰੈਨਾ ਰਤੂ ਨੇ ਕਿਹਾ ਕਿ ਡਾਕਟਰ ਬਣ ਕੇ ਉਸ ਨੂੰ ਬੇਹੱਦ ਖੁਸ਼ੀ ਮਹਿਸੂਸ ਹੋ ਰਹੀ ਹੈ। ਇਸ ਮੁਕਾਮ ਤੱਕ ਪਹੁੰਚਣ ਲਈ ਉਹਨਾਂ ਦੇ ਮਾਪਿਆਂ ਦੇ ਨਾਲ-ਨਾਲ ਅਧਿਆਪਕਾਂ ਤੇ ਪ੍ਰੋਫੈਸਰਾਂ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਵਿਸ਼ੇਸ਼ ਯੋਗਦਾਨ ਰਿਹਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਉਸ ਨੂੰ ਪ੍ਰੇਰਿਤ ਕੀਤਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਰਾਇਨਾ ਰਤੂ, ਮੈਂ ਇਟਲੀ ਦੇ ਵਿੱਚ ਨਿਊਲੀ ਐਮਡੀ ਮੈਡੀਕਲ ਡਾਕਟਰ ਬਣੀ ਹਾਂ। ਮੇਰਾ ਜਨਮ ਪਿੰਡ ਤਾਜਪੁਰ ਜਾਂ ਨਵਾਂ ਸ਼ਹਿਰ ਦਾ ਹੈ ਤੇ ਮੈਂ ਸੱਤ ਸਾਲ ਦੀ ਸੀ ਜਦ ਮੈਂ ਆਪਣੀ ਫੈਮਿਲੀ ਦੇ ਨਾਲ ਇਟਲੀ ਵਿੱਚ ਮੂਵ ਹੋ ਗਈ। ਮੈਂ ਇੰਡੀਆ ਦੇ ਵਿੱਚ ਪ੍ਰੀਮਾ ਐਲੀਮੈਂਟਾਰੇ ਕੀਤਾ ਸੀਗਾ, ਪਰ ਉਸ ਤੋਂ ਬਾਅਦ ਸੈਕੰਡਾ ਐਲੀਮੈਂਟਾਰੇ ਤੋਂ ਲੈ ਕੇ ਅੰਤ ਤੱਕ ਮੈਂ ਆਪਣੀ ਸਾਰੀ ਸਟੱਡੀ ਇਟਲੀ ਵਿੱਚ ਹੀ ਕੀਤੀ ਹੈ।
Elementari ਤੇ medie ਮੈਂ Offanengo ਕੀਤੀ ਆ, provincia di Cremona। ਉਸ ਤੋਂ ਬਾਅਦ superiori ਮੈਂ Crema ਕੀਤੀ ਹੈ, Liceo Scientifico Racchetti da Vinci। ਉਸ ਤੋਂ ਬਾਅਦ ਮੈਂ ਆਪਣਾ ਮੈਡੀਕਲ ਟੈਸਟ ਦਿੱਤਾ ਹੈ ਤੇ ਮੈਂ ਮੈਡੀਕਲ ਦੀ ਡਿਗਰੀ Università Vita Salute San Raffaele Milano ਤੋਂ ਕੀਤੀ ਹੈ। ਸਨ ਰਾਫੇਲੇ ਦੇ ਵਿੱਚ ਸਾਡੇ ਕੋਲ ਦੋ ਆਪਸ਼ਨ ਹੁੰਦੇ ਆ, ਤੁਸੀਂ ਆਪਣੀ ਡਿਗਰੀ ਇੰਗਲਿਸ਼ ਵਿੱਚ ਵੀ ਕਰ ਸਕਦੇ ਹੋ ਜਾਂ ਫਿਰ ਇਟਾਲੀਅਨ ਦੇ ਵਿੱਚ ਵੀ। ਮੈਂ ਇੰਗਲਿਸ਼ ਵਿੱਚ ਕੀਤੀ ਹੈ ਤੇ ਇਸ ਡਿਗਰੀ ਦਾ ਨਾਮ ਹੈਗਾ Medicine and Surgery International M D Program। ਇਸ ਦਾ ਇਹ ਐਡਵਾਂਟੇਜ ਹੈ ਕਿ ਜੋ ਤੁਹਾਡਾ ਲਾਇਸੈਂਸ ਹੈ, ਉਹ all over the world valid ਹੈ ਤੇ ਤੁਸੀਂ ਕਿਸੇ ਵੀ ਕੰਟਰੀ ਵਿੱਚ ਜਾ ਕੇ ਪ੍ਰੈਕਟਿਸ ਕਰ ਸਕਦੇ ਆ। ਇਹ ਡਿਗਰੀ ਦੀ ਡਿਊਰੇਸ਼ਨ ਛੇ ਸਾਲ ਹੈ ਤੇ ਇਹਦੇ ਵਿੱਚ ਕਾਫੀ ਮਿਹਨਤ ਦੀ ਜ਼ਰੂਰਤ ਹੈ, ਪਰ ਜੇ ਤੁਹਾਡਾ ਸੁਪਨਾ ਹੈ ਤਾਂ ਇਹ ਇੰਨਾ ਤੁਹਾਨੂੰ ਭਾਰਾ ਨਹੀਂ ਲੱਗਣਾ ਹੈਗਾ। ਤੁਸੀਂ ਆਪਣਾ ਸੁਪਨਾ ਜ਼ਰੂਰ ਪੂਰਾ ਕਰ ਸਕਦੇ ਆ। ਇਨਫੈਕਟ ਮੈਂ ਜੋ ਵੀ ਬੱਚਿਆਂ ਦਾ ਸੁਪਨਾ ਹੈ ਡਾਕਟਰ ਬਣਨ ਦਾ, ਮੈਂ ਇਹੀ ਕਹੂੰਗੀ, ਜਿੰਨੀ ਹੋ ਸਕੇ ਉਨੀ ਮਿਹਨਤ ਕਰੋ ਤੇ ਆਪਣੇ ਉੱਪਰ ਭਰੋਸਾ ਰੱਖੋ ਤੇ ਆਪਣੇ ਸੁਪਨੇ ਦੇ ਉੱਪਰ ਵਿਸ਼ਵਾਸ ਕਰੋ। ਜੇ ਤੁਹਾਨੂੰ ਔਖੀ ਵੀ ਆਉਂਦੀ ਹੈ ਤਾਂ ਹਾਰ ਨਾ ਮੰਨੋ। ਤੇ ਇਸ ਦੇ ਨਾਲ ਨਾਲ ਮੈਂ ਪੰਜਾਬੀ ਪੇਰੈਂਟਸ ਨੂੰ ਵੀ ਇਹੀ ਕਹੂੰਗੀ, ਜਿੰਨਾ ਹੋ ਸਕੇ ਉਨਾ ਆਪਣੇ ਬੱਚਿਆਂ ਨੂੰ ਸਪੋਰਟ ਕਰੋ। ਜਿਸ ਲਾਈਨ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਹੈ, ਉਸ ਦੇ ਵਿੱਚ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਕਿ ਉਸ ਲਾਈਨ ਦੇ ਵਿੱਚ ਜਿੰਨਾ ਹੋ ਸਕੇ ਉਨਾ ਉਹ ਵਧੀਆ ਕਰ ਸਕਣ। ਇਨਫੈਕਟ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਕਹਿ ਰਹੀ ਹਾਂ, ਕਿਉਂਕਿ ਮੇਰੇ ਪੇਰੈਂਟਸ ਨੇ ਵੀ ਮੈਨੂੰ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ। ਬੋਥ ਮਾਈ ਫਾਦਰ ਜੀ ਨੇ, ਮਾਈ ਮਦਰ ਜੀ ਨੇ ਮੈਨੂੰ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਹੌਸਲਾ ਦਿੱਤਾ ਵਾ ਤੇ ਹੈਲਪ ਕੀਤੀ ਹੈ, ਜੋ ਉਹਨਾਂ ਕਰਕੇ ਨਾ ਹੁੰਦਾ ਮੈਂ ਅੱਜ ਤੱਕ ਇੱਥੇ ਤੱਕ ਨਹੀਂ ਪਹੁੰਚਣਾ ਸੀਗਾ। ਤੇ ਇਸ ਤੋਂ ਇਲਾਵਾ ਮੈਂ ਇਹ ਕਹੂੰਗੀ, ਪੜ੍ਹਾਈ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਪਰ ਇਸ ਦੇ ਨਾਲ ਨਾਲ ਆਪਣੀ ਫਿਟਨੈਸ ਦਾ ਫਿਟਨੈਸ ਦਾ ਵੀ ਖਿਆਲ ਰੱਖੋ ਤੇ ਆਪਣੇ ਇੰਟਰਟੇਨਮੈਂਟ ਦਾ ਵੀ ਖਿਆਲ ਰੱਖੋ। ਇਨਫੈਕਟ ਮੈਂ ਬਚਪਨ ਤੋਂ ਸਵਿਮਿੰਗ ਕਰਦੀ ਆਈ ਹਾਂ ਤੇ ਮੈਂ ਯੂਨੀਵਰਸਿਟੀ ਦੇ ਵਿੱਚ ਵੀ at least once a week swimming ਕਰਦੀ ਸੀਗੀ। ਸੋ ਇਸ ਦਾ ਮਤਲਬ ਇਹ ਹੈ ਕਿ ਆਪਣੇ ਫਿਜ਼ੀਕਲੀ ਵੀ ਫਿਟ ਰਹੋ ਤੇ ਆਪਣੇ ਮਾਈਂਡ ਨੂੰ ਵੀ ਫਿਟ ਰੱਖੋ ਤੇ ਆਪਣੇ ਸ਼ੌਂਕ ਵੀ ਭੁੱਲੋ ਨਾ। ਤੇ ਐਂਡ ਵਿੱਚ ਮੈਂ ਇਹੀ ਮੈਸੇਜ ਦਊਂਗੀ, ਜਿੰਨਾ ਹੋ ਸਕੇ ਉਨੀ ਮਿਹਨਤ ਕਰੋ, ਆਪਣਾ ਫਿਊਚਰ ਵਧੀਆ ਬਣਾਵੋ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰੋ। ਤੇ ਐਂਡ ਦੇ ਵਿੱਚ ਮੈਂ ਆਪਣੇ ਨਾਨਾ ਜੀ ਦੀ ਇੱਕ ਲਾਈਨ ਕਹੂੰਗੀ, ਲੇਟ ਮਾਸਟਰ ਮਲੂਕ ਚੰਦ ਜੀ ਦੀ, "ਵਿੱਦਿਆ ਇੱਕ ਐਸਾ ਗਹਿਣਾ, ਨਾ ਲਾਹੁਣਾ ਨਾ ਧੋਣਾ ਪੈਣਾ।" Thank you very much. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ITALY ਤੋਂ ਟੇਕ ਚੰਦ ਜਗਤਪੁਰ ਦੀ ਵਿਸ਼ੇਸ਼ ਰਿਪੋਰਟ।